ਇੱਕ ਪੁਲਿਸ ਮੁਲਾਜ਼ਮ ਦੇ ਘਰ ਤੇ ਹ*ਮਲਾ ਕੀਤਾ ਗਿਆ। ਕੁਝ ਵਿਅਕਤੀਆਂ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਘਰ ਦੇ ਸਾਰੇ ਜੀਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਾਂ ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਦੇ ਘਰ ਤੇ ਹ*ਮਲਾ ਕੀਤਾ ਗਿਆ, ਘਰ ਦੇ ਜੀਆਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਰਾਜਪੁਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲਿਸ ਮੁਲਾਜ਼ਮ ਦੇ ਘਰ ਤੇ ਪਿੰਡ ਦੇ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਉਹਨਾਂ ਦੀਆਂ ਦੋਨੋਂ ਨੂੰਹਾਂ ਗਰਭਵਤੀ ਸਨ, ਜਿਸ ਦੇ ਵਿੱਚ ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤਾਂ ਦੋਨੋਂ ਬੇਟੇ ਜਿਹੜੇ ਨੇ ਉਹਨਾਂ ਨੂੰ ਵੀ ਬੁਰੀ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ, ਦੋਨੋਂ ਜ਼ਖਮੀ ਕਰ ਦਿੱਤੇ ਨੇ, ਜਿਸ ਦੇ ਵਿੱਚੋਂ ਇੱਕ ਜਿਹੜਾ ਗੰਭੀਰ ਦੱਸਿਆ ਜਾ ਰਿਹਾ। ਤਾਂ ਉੱਥੇ ਹੀ ਪੁਲਿਸ ਮੁਲਾਜ਼ਮ ਨੇ ਕਿਹਾ ਹੈ ਕਿ ਦੋਸ਼ ਲਾਏ ਨੇ ਕਿ ਉਹਨਾਂ ਦਾ ਜਿਹੜਾ ਆਪਣਾ ਮਹਿਕਮਾ ਹੈ ਉਹੀ ਉਹਨਾਂ ਦਾ ਸਾਥ ਨਹੀਂ ਦੇ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ, ਉਹਨਾਂ ਦੀ ਸੁਣਵਾਈ ਜਿਹੜੀ ਹੈ ਨਹੀਂ ਹੋ ਰਹੀ। ਤਾਂ ਕੈਮਰੇ ਸਾਹਮਣੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਪਹੁੰਚ ਹੋਣ ਕਰਕੇ ਜਿਸ ਪਾਰਟੀ ਦੇ ਵੱਲੋਂ ਹ*ਮਲਾ ਕੀਤਾ ਗਿਆ ਉਹਨਾਂ ਦੀ ਪਹੁੰਚ ਹੈ, ਤਾਂ ਪਹੁੰਚ ਦੇ ਕਰਕੇ ਮੇਰੇ ਪਰਿਵਾਰ ਦਾ ਜਿਹੜਾ ਇਲਾਜ ਵੀ ਨਹੀਂ ਕੀਤਾ ਜਾਣ ਦੇ ਰਿਹਾ ਸੀ ਰਾਜਪੁਰਾ ਦੇ ਵਿੱਚ। ਤਾਂ ਫਿਰ ਮੈਂ ਦੂਸਰੇ ਹਸਪਤਾਲ ਲੈ ਕੇ ਆਇਆ ਤਾਂ ਉੱਥੇ ਵੀ ਮੇਰੇ ਜੀਆਂ ਦਾ ਇਲਾਜ ਨਹੀਂ ਕੀਤਾ ਜਾ ਰਿਹਾ, ਜਦਕਿ ਮੇਰੇ ਬੇਟੇ ਨੂੰ ਰੈਫਰ ਕਰਨਾ ਚਾਹੀਦਾ ਤੇ ਉਹਨਾਂ ਦੇ ਵੱਲੋਂ ਰੈਫਰ ਵੀ ਨਹੀਂ ਕੀਤਾ ਜਾ ਰਿਹਾ। ਤਾਂ ਗੰਭੀਰ ਜਿਹੜੇ ਦੋਸ਼ ਨੇ ਪੁਲਿਸ ਮੁਲਾਜ਼ਮ ਦੇ ਵੱਲੋਂ ਲਗਾਏ ਗਏ ਨੇ, ਜਦਕਿ ਉਹ ਖੁਦ ਇੱਕ ਪੁਲਿਸ ਮੁਲਾਜ਼ਮ ਹੈ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਖੁਦ ਦੇ ਮਹਿਕਮੇ ਦੇ ਵਿੱਚ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਹੋ ਰਹੀ ਕਿ ਲੋਕਾਂ ਨੇ ਮੇਰੇ ਘਰ ਤੇ ਹ*ਮਲਾ ਕੀਤਾ ਹੈ, ਮੇਰੇ ਸਾਰੇ ਪਰਿਵਾਰ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਲੜਾਈ ਦਾ ਮਾਮਲਾ, ਝਗੜੇ ਦਾ ਮਾਮਲਾ ਦੱਸਿਆ ਗਿਆ ਕਿ ਉਹ ਸਾਡੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀ, ਤਾਂ ਅਸੀਂ ਸਿਰਫ ਉਹਨਾਂ ਨੂੰ ਥੋੜਾ ਜਿਹਾ ਰੋਕਿਆ ਮੇਰੇ ਬੇਟਿਆਂ ਨੇ ਕਿ ਘਰ ਦੇ ਵਿੱਚ ਸਾਡੀਆਂ ਵੀ ਨੂੰਹਾਂ ਭੈਣਾਂ ਬੈਠੀਆਂ ਹੋਈਆਂ ਨੇ, ਤਾਂ ਤੁਸੀਂ ਗਾਲੀ ਗਲੋਚ ਨਾ ਕਰੋ। ਪਰ ਇੰਨੇ ਕਹਿਣ ਦੀ ਦੇਰ ਹੈ ਕਿ ਉਹਨਾਂ ਨੇ ਮੇਰੇ ਬੇਟਿਆਂ ਤੇ ਜਿਹੜਾ ਹ*ਮਲਾ ਕਰ ਦਿੱਤਾ। ਜ਼ਰਾ ਤੁਸੀਂ ਵੀ ਸੁਣੋ ਕੀ ਕਹਿਣਾ ਇੱਕ ਪੁਲਿਸ ਮੁਲਾਜ਼ਮ ਦਾ।
ਸਰ, ਕੀ ਨਾਮ ਹੈ?
ਮੇਰਾ ਸ਼ਾਮ ਲਾਲ ਜੀ।
ਕਿੱਥੇ ਪੋਸਟਿੰਗ ਪੋਸਟਿੰਗ
ਪੋਸਟਿੰਗ ਮੈਂ ਮੁੰਸ਼ੀ ਜੀ ਆਰ ਪੀ ਰਾਜਪੁਰਾ ਲੱਗਿਆ ਹੋਇਆ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੀ, ਮੇਰੇ ਨਾ ਘਰਦਿਆਂ ਨੇ ਮੈਨੂੰ ਫੋਨ ਕੀਤਾ ਅੱਠ ਸਾਢੇ ਕੁ ਅੱਠ ਵਜੇ ਕਰੀਬ। ਕਹਿੰਦੇ ਵੀ ਇੱਥੇ ਆਣ ਕੇ ਕਿ ਪੜੋਸੀਆਂ ਨੇ, ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ, ਕਹਿੰਦੇ ਉਹਨਾਂ ਨੇ ਸਾਰਿਆਂ ਨੇ ਦਸ ਪੰਦਰਾਂ ਜਣਿਆਂ ਨੇ ਆਣ ਕੇ ਘਰੇ ਅੰਦਰ ਹ*ਮਲਾ ਕਰਤਾ। ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਵੱ- ਆ ਜਾਏ ਫੋਨ, ਮੈਂ ਚੱਕ ਕੇ ਜਦੋਂ ਦੇਖਿਆ ਉੱਥੇ ਇੱਕ ਮੇਰਾ ਛੋਟਾ ਮੁੰਡਾ ਨਜ- ਨਵਜੀਤ, ਉਹਦੇ ਥੱਲੇ ਜਿਹੜਾ ਇਹ ਤਰਸੇਮ ਸਿੰਘ ਸਨ ਉਹ ਪ੍ਰੇਮ ਸਿੰਘ, ਇਹ ਡੀ ਆਈ ਜੀ ਦਫ਼ਤਰ ਰ- ਪਟਿਆਲਾ ਰੇਂਜ ਵਾਟਰ ਕੈਰੀਅਰ ਲੱਗਿਆ ਹੋਇਆ। ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ, ਮੇਰੀ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ, ਉਹਨੂੰ ਕੁੰਡਾ ਖੋਲ੍ਹ ਕੇ ਅੰਦਰੋਂ ਕੱਢ ਕੇ ਬਾਹਰ ਇੱਦਾਂ ਬੁਰੀ ਤਰ੍ਹਾਂ ਮਾਰ ਰਿਹਾ। ਉਹ ਤੁਹਾਨੂੰ ਫੋਟੋ 'ਚ ਮੈਂ ਦੇਤੀ ਵੀਡੀਓ ਵੀ ਉਹਦੇ 'ਚ ਕੀ ਹਾਲ ਕੀਤਾ। ਦੋਵੇਂ ਮੇਰੀ ਨੂੰਹਾਂ ਉਹਨਾਂ ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ।
ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ?
ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਵਿ- ਵਿਆਹੇ ਹੋਏ ਸੀ, ਉਹਨਾਂ ਦੇ ਸਿਰ 'ਤੇ ਇੱਟਾਂ ਉੱਟਾਂ ਵੱਜੀਆਂ ਉਹਨਾਂ ਦੇ। ਉਹ ਆ ਜ਼ਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ, ਨਵਜੀਤ ਦਾ ਬਹੁਤ ਮਾੜਾ ਹਾਲ ਹੈ ਜੀ। ਹਾਂ,
ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ, ਕਿੱਦਾਂ ਹੁਣ ਕੰਡੀਸ਼ਨ ਕਿੱਦਾਂ ਡਾਕਟਰ ਦੇ?
ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ। ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਦਾਖਲ ਹਾਂ, ਕਦੇ ਕਹਿੰਦੇ ਅਲਟਰਾਸਾਊਂਡ ਹੋਊਗਾ, ਕਦੇ ਕੁਛ ਹੋਊਗਾ। ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ, ਉਹ ਪਹਿਲਾਂ ਹੀ ਲੈ ਕੇ ਚਲੀ ਗਈ, ਛੁੱਟੀ ਚਲੀ ਗਈ ਦੋ ਦਿਨ ਦੀ।
ਕੀ ਨਾਮ ਹੈ ਡਾਕਟਰ ਦਾ?
ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ, ਉਹ ਤਾਂ ਅੰਦਰ ਵੀ ਨਹੀਂ ਨਾ ਵੜਨ ਦਿੰਦੇ ਸਾਨੂੰ।
ਐਫ ਆਈ ਆਰ ਦਰਜ ਹੋਈ ਹੈ ਜੀ?
ਐਫ ਆਰ ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਦੇ ਉਹ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ, ਉਹਨਾਂ ਨੂੰ ਜਾ ਕੇ ਦਾਖਲ ਕਰਾਤਾ, ਉਹਨਾਂ ਦੇ ਬਿਆਨ ਲਿਆ। ਮੇਰੇ ਮੁੰਡੇ ਨੂੰ ਫੋਨ ਆਇਆ, ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਕੀਤੇ ਸੀ ਰੈਫਰ, ਵੀ ਤਿੱਜ ਕੇ ਹੋ ਗਏ। ਹੁਣ ਦੇਖੋ, ਦੋ ਮੇਰੀ ਨੂੰਹਾਂ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ, ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ। ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ, ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ। ਹੁਣ ਦੋ ਤੁਸੀਂ ਨੂੰਹਾਂ ਨੂੰ ਉੱਥੇ ਨੂੰਹਾਂ ਨੂੰ ਤੁਸੀਂ ਰੈਫਰ ਰੈਫਰ ਕਰ ਰਹੇ ਆ ਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ।
ਜੀ ਆਈਡੀ ਦਿਖਾਓ।
ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ। ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ, ਕਰਾ ਕੇ ਵੀ ਇੱਥੇ ਸੁਣਵਾਈ ਕੁਛ ਨਹੀਂ ਹੋਈ ਜੀ।
ਸੁਣਵਾਈ ਕੌਣ ਸੁਣਵਾਈ ਕੌਣ ਨਹੀਂ ਕਰ ਰਿਹਾ ਤੁਹਾਡੀ? ਕੌਣ ਨਹੀਂ ਕਰ ਰਿਹਾ ਤੁਹਾਡੀ ਸੁਣਵਾਈ?
ਸੁਣਵਾਈ ਐਸ ਐਚ ਓ ਜਿਹੜਾ ਗੰਡਿਆ ਖੇੜੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟੀਆਂ ਗੱਲਾਂ ਹੋਰ ਹੀ ਕਰ ਰਿਹਾ ਉਹ।
ਤੁਸੀਂ ਮੁਲਾਜ਼ਮ ਹੋ ਕੇ
ਕਿਉਂ, ਉਹ ਕੋਈ ਬੰਦੇ ਉਹ ਕੋਈ ਬੰਦੇ ਅਪਰੋਚ ਵਾਲੇ ਨੇ ਜਾਂ ਕਿ-
ਬਰੋਚ ਵਾਲੇ ਸਾਬਕਾ ਸਰਪੰਚ ਸੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਕੋ ਕਰਨਾ। ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਵੀ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ ਕੀ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਅੱਠ ਸਾਢੇ ਅੱਠ ਵਜੇ ਦੀ ਗੱਲ ਆ, ਸਾਢੇ ਅੱਠ ਵਜੇ।
ਲੜਾਈ ਦਾ ਕਾਰਨ ਕੀ ਸੀ ਬਾਈ ਜੀ? ਕਿਉਂ
ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ। ਮੇਰੇ ਘਰਦਿਆਂ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਆ।
ਤੁਹਾਡੇ ਪਰਿਵਾਰ ਨੂੰ?
ਉਸ ਨੇ ਉਹਨਾਂ ਉਸੇ ਬੰਦੇ ਹਰਦੀਪ ਸਿੰਘ ਸਨ of Prem Singh, ਉਹਨੇ ਫੋਨ ਕਰਿਆ, ਦਾਰੂ ਪੀਤੀ ਵੀ ਸੀ ਉਹਦੀ। ਉਹਨੇ ਫੋਨ ਇਹ ਕੀਤਾ, ਕਹਿੰਦਾ ਵੀ ਮੈਨੂੰ ਕੁੱਟਿਆ। ਦੱਸੋ ਵੀ ਜਨਾਨੀਆਂ ਕੀ ਕੁੱਟਦੀਆਂ?
ਪਹਿਲਾਂ ਵੀ ਲੜਾਈ ਸੀ ਬਾਈ?
ਹਾਂਜੀ,
ਪਹਿਲਾਂ ਵੀ ਲੜਾਈਆਂ ਹੋਈਆਂ ਪਹਿਲਾਂ?
ਪਹਿਲਾਂ ਵੀ ਕੋਈ ਲਾਗ ਡਾਟ ਸੀ?
ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਸੀ ਇਹ, ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਵੀ ਤੈਨੂੰ ਡਿਊਟੀ ਤੋਂ ਲਗਾ ਦਿਆਂ। ਜਿਹੜਾ ਡੀਆਈਜੀ ਦਫ਼ਤਰ ਲੱਗਿਆ ਵਾ ਤਰਸੇਮ ਸਿੰਘ, ਇਹ ਇੱਕ ਇਹੋ ਜਿਹਾ ਕਦੇ ਆਪਣੇ ਆਪ ਨੂੰ ਥਾਣੇਦਾਰ ਦੱਸਦਾ, ਕਦੇ ਖੁਦ ਹੈ ਵਾਟਰ ਕੈਰੀਅਰ ਹੈ। ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਉਤਰਵਾਇਆ ਜਾਵੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹ ਹੈ ਜੀ, ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ। ਸੰਤ ਨਾਲ ਇਧਰ
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋਣ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ,
ਕੀ ਨਾਮ?
ਦੇਖੋ, ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਤਾਂ ਕਿਵੇਂ ਦੇਖਦੇ ਹੋ? ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ ਰਿਹਾ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਨਹੀਂ, ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਐਤਵਾਰ ਇਹ ਨਹੀਂ ਇੱਧਰੋਂ ਕੋਈ ਆਈ ਗਈ ਦੇ ਰਹੇ ਮੈਨੂੰ ਹਸਪਤਾਲ ਵਾਲੇ, ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, ਐਸਐਚਓ ਕੋਈ ਉਹ ਨਹੀਂ ਕਰ ਰਿਹਾ ਹੈਗਾ। ਮਤਲਬ ਰਸਤਾ ਤਾਂ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ ਸਕਦੇ ਆ।
ਰਸਤਾ ਕੀ ਦੇਖਦੇ ਹੋਗੇ ਫਿਰ ਹੁਣ? ਹੁਣ ਜਿਹੜੀਆਂ ਤੁਹਾਡੀਆਂ ਨੂੰਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ, ਲੱਤਾਂ ਮਾਰੀਆਂ, ਉਹਨਾਂ ਦੇ ਹਾਲਾਤ ਕੀ?
ਹਾਂਜੀ, ਉਹਨਾਂ ਦੇ ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਤੁਸੀਂ ਪ੍ਰਾਈਵੇਟ
ਹਸਪੀਟਲ
ਮੈਨੂੰ ਫੋਨ ਕਰ ਕਰਕੇ
ਕਿਉਂ ਇੱਥੇ
ਵਾਲੇ ਜਾ ਨਹੀਂ ਰਹੇ।
ਕਹਿ ਰਹੇ ਆ ਇਲਾਜ ਹੋਣ ਨਹੀਂ, ਜਿਹੜਾ ਰਾਜਪੁਰੇ ਨੇ ਇਲਾਜ ਹੋਣ ਦਿੱਤਾ, ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਪ੍ਰੋ ਜਿਹੜੀ ਡਾਕਟਰ ਛੁੱਟੀ
ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਇਲਾਜ ਕਰ ਨਹੀਂ ਰਹੇ?
ਬਾਈ ਜੀ, ਸ਼ੈ ਕਿਹਦੀ ਮੰਨਦੇ ਹੋਗੇ?
ਚਲੀ ਗਈ।
ਕੋਈ ਪੋਲੀਟੀਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੋ? ਕੌਣ ਕੌਣ
ਪੋਲੀਟੀਕਲ ਦਾ ਜੇ ਪੋਲੀਟੀਕਲ ਦਾ ਤਾਂ ਜੀ ਕਹਿ ਸਕਦੇ ਹਾਂ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ, ਕਿਤੇ ਵੀ ਹੋ ਸਕਦੀਆਂ ਸਾਰੀ।
ਨਹੀਂ, ਕਿਹੜੀ ਪਾਰਟੀ ਦੀ ਸ਼ੈ ਮੰਨਦੇ ਹੋਗੇ ਹੁਣ?
ਪਾਰਟੀ ਦਾ ਹੁਣ ਕੀ ਕਹਿ ਸਕਦੇ ਹਾਂ, ਹੁਣ ਪਹਿਲਾਂ ਕਾਂਗਰਸ ਵੀ ਰਿਹਾ।
ਨਹੀਂ, ਤੁਸੀਂ ਜਿਹਦੇ ਸਮ- ਸਰਪੰਚ ਵੱਲੋਂ ਕਿਹੜੀ ਪਾਰਟੀ ਦਾ ਹੈ?
ਇਹ ਕਦੇ ਕਾਂਗਰਸ ਦਾ ਵੀ, ਕਦੇ ਇਹਦਾ ਵੀ ਆ, ਤੇਰਾ ਹੋ ਰਿਹਾ ਜੀ ਉਹਦਾ, ਕਦੇ ਕਿਤੇ ਦਲ ਬਦਲ ਜਾਂਦਾ, ਕਦੇ ਕਿਧਰੇ ਦਲ ਬਦਲ ਜਾਂਦਾ।
ਬਸ ਠੀਕ ਹੈ, ਠੀਕ ਹੈ।
ਠੀਕ ਹੈ,
ਆਪਣਾ ਪੱਖ ਮਤਲਬ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਇਹ।
ਠੀਕ ਹੈ ਜੀ,
ਠੀਕ ਹੈ ਜੀ।
ਜਾ ਕੇ ਪਿੰਡ ਦਰਾਮਦ ਕੀਤੀ ਜਾਵੇ। ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਆ। ਜਦੋਂ ਤੱਕ ਮੈਂ ਆਇਆ, ਮੇਰੇ ਬੱਚੇ ਸਾਰੇ ਮ- ਲੱਥ-ਪੱਥ ਕੀਤੇ ਪਏ ਸੀ ਇਹਨਾਂ ਨੇ।
ਠੀਕ ਹੈ,
ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ, ਹਸਪੀਟਲ ਵਾਲਿਆਂ ਨੇ ਕੋਈ ਆਈ ਗਈ ਨਹੀਂ ਤੇ ਕੋਈ ਐਂਬੂਲੈਂਸ।
ਠੀਕ ਹੈ,
ਮੇਰਾ ਮੁੰਡਾ ਛੋਟਾ ਨਵਜੀਤ ਇੰਨਾ ਸੀਰੀਅਸ ਸੀ, ਉਹ ਬੋਲਿਆ ਵੀ ਕੱਲ੍ਹ ਜਾ ਕੇ ਮਾੜੀ ਜਿਹੀ ਢੇਰੀ ਖੋਲੀ ਸੀ ਨੇ, ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ।
ਬਸ ਠੀਕ ਹੈ ਜੀ।
ਠੀਕ ਹੈ ਜੀ।